ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਵਣ ਆਇਆ ਹੇ ਸਖੀ ਜਲ ਹਰ ਵਰਸਨਹਾਰ। ਅੱਜ ਦੇਖੋ ਸਵੇਰ ਹੀ ਸਵੇਰ ਸਵੇਰ ਹੀ ਬਠਿੰਡਾ ਵਾਲਿਆਂ ਨੂੰ ਖੁਸ਼ਖਬਰੀ ਮਿਲੀ ਹੈ। ਬੜੀ ਸੋਹਣੀ ਬਾਰਿਸ਼ ਹੋ ਰਹੀ ਹੈ ਸਾਵਣ ਦੇ ਮਹੀਨੇ 'ਚ, ਕਿਉਂਕਿ ਗਲੀ ਗਲੀ ਵਿੱਚ ਗਲੀ ਗਲੀ ਵਿੱਚ ਪਾਣੀ ਭਰ ਚੁੱਕਿਆ ਹੈ। ਵੇਖੋ, ਬਠਿੰਡਾ ਦੇ ਵਿੱਚ ਤਾਂ ਤਾਂ ਮੀਂਹ ਪੈਂਦਾ ਹੀ ਨਹੀਂ, ਜੇ ਪੈਂਦਾ ਤਾਂ ਫਿਰ ਗਲੀਆਂ 'ਚ ਪਾਣੀ ਖੜ੍ਹਾ ਦਿੰਦਾ ਹੈ। ਸੋ ਵੇਖੋ, ਇਹ ਤਸਵੀਰਾਂ ਧੋਬੀਆਣਾ ਨਗਰ ਦੀਆਂ ਨੇ, ਜੋ ਕਿ ਬਠਿੰਡਾ ਦੇ ਵਿੱਚ ਆ। ਵੇਖੋ, ਭਾਈ ਸਾਹਿਬ ਵੀ ਬੜਾ ਆਨੰਦ ਲੈ ਰਹੇ ਨੇ ਮੀਂਹ ਦਾ। ਇੱਕ ਉਹ ਖੜ੍ਹੇ ਆ ਭਾਈ ਸਾਹਿਬ ਪਿੱਛੇ, ਉਹ ਥੋੜ੍ਹਾ ਦੂਰ ਆ ਥੋੜ੍ਹਾ ਜਿਹਾ, ਤਸਵੀਰਾਂ ਨੇੜੇ ਕਰਕੇ ਦਿਖਾ ਦਿੰਨੇ ਆ। ਇੱਧਰ ਦੇਖੋ, ਬੱਚੇ ਵੀ ਮੀਂਹ ਦੇ ਵਿੱਚ ਮੀਂਹ ਦਾ ਲੁਤਫ ਉਠਾ ਰਹੇ ਨੇ। ਵਾਹ ਜੀ ਵਾਹ, ਬੱਚਿਆਂ ਦਾ ਕਿਆ ਕਹਿਣਾ ਹੈ। ਸਾਰੇ ਪਾਣੀ ਭਰ ਚੁੱਕੇ ਹੈ ਸਾਰੇ ਨਗਰ ਦੇ ਵਿੱਚ। ਆ ਬੱਚਿਆਂ ਨੂੰ ਪੁੱਛਦੇ ਆ। ਆ ਬੱਚੇ, ਕੀ ਨਾਮ ਆਪਣਾ?
ਸਹਿਜਪ੍ਰੀਤ ਕੌਰ।
ਬੇਟਾ, ਅੱਜ ਮੀਂਹ ਪਿਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਕਿਵੇਂ?
ਵਧੀਆ।
ਵਧੀਆ ਲੱਗ ਰਿਹਾ ਹੈ?
ਹਾਂਜੀ।
ਗਰਮੀ ਕਿੰਨੀ ਕੁ ਸੀ?
ਬਹੁਤ ਜ਼ਿਆਦਾ।
ਅੱਛਾ, ਅੱਜ ਗਰਮੀ ਤੋਂ ਰਾਹਤ ਮਿਲੀ ਹੈ?
ਹਾਂਜੀ।
ਠੀਕ ਹੈ ਜੀ, ਵੇਖੋ ਗਰਮੀ ਤੋਂ ਰਾਹਤ ਮਿਲੀ ਹੈ ਜੀ। ਇੱਧਰ ਦੋ ਭਾਈ ਸਾਹਿਬ ਹੋਰ ਆਉਂਦੇ ਨੇ। ਦੇਖੋ ਵੇਖੋ ਇਹਨਾਂ ਦਾ, ਇਹ ਵੀ ਮੀਂਹ ਦਾ ਆਨੰਦ ਮਾਣ ਰਹੇ ਨੇ। ਘਰਾਂ ਦੇ ਪਲਾਟਾਂ ਵਿੱਚ ਵੀ ਜਿੱਥੇ ਕਿ ਬਿਲਕੁਲ ਸੁੱਕਾ ਪਿਆ ਸੀ, ਉੱਥੇ ਪਾਣੀ ਭਰ ਚੁੱਕਿਆ ਹੈ, ਪਾਣੀ ਖੜ੍ਹ ਚੁੱਕਿਆ ਹੈ। ਆਓ ਚੱਲਦੇ ਹਾਂ ਅੱਗੇ, ਦੇਖਦੇ ਹਾਂ ਕੀ ਕੁਛ ਹੋ ਰਿਹਾ ਹੈ। ਤੇ ਬਾਹਰ ਨਹੀਂ ਨਿਕਲੇ ਸੀ ਪਹਿਲਾਂ, ਪਰ ਅੱਜ ਮੀਂਹ ਦੇ ਪੈਰਨ ਇਹ ਵੀ ਬਾਹਰ ਨਿਕਲੇ ਹੋਏ ਨੇ, ਮੀਂਹ ਦਾ ਆਨੰਦ ਲੈ ਰਹੇ ਹੈ। ਕਿਆ ਬਾਤ ਹੈ। ਇਹ ਵੀ ਆ ਰਹੇ ਨੇ, ਬੜੇ ਮੀਂਹ ਦਾ ਆਨੰਦ ਲੈ ਰਹੇ ਨੇ। ਹਾਂਜੀ ਭਾਈ ਸਾਹਿਬ, ਕਿਵੇਂ ਲੱਗ ਰਿਹਾ ਅੱਜ ਮੀਂਹ ਪਿਆ?
ਹੁਣੇ ਉਤਰਿਆ ਜਨਾਬ।
ਹੁਣੇ ਉਤਰਿਆ, ਹੁਣੇ ਮੀਂਹ ਉਤਰਿਆ। ਕਿਆ ਬਾਤ ਹੈ। ਦੇਖੋ ਜੀ, ਰੱਬ ਦੀ ਆਵਾਜ਼ ਵੀ ਆ ਰਹੀ ਹੈ, ਗਰੜ ਗਰੜ ਦੀ ਆਵਾਜ਼।
ਬਾਦਲ ਜਿਉਂ ਗਰਜਦਾ।
ਸੋ ਉਮੀਦ ਕਰਦਾ ਇਸ ਵੀਡੀਓ ਨੂੰ ਪਸੰਦ ਕਰੋਗੇ ਅਤੇ ਇਹਨੂੰ ਲਾਈਕ ਤੇ ਸ਼ੇਅਰ ਕਮੈਂਟ ਵੀ ਕਰੋਗੇ। ਸੋ ਸ਼ੁਕਰੀਆ ਜੀ, ਮਿਹਰਬਾਨੀ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਹਮੇਸ਼ਾ ਮੌਸਮ ਠੰਡਾ ਰਹੇ ਤੇ ਠੰਡ ਵਰਤਾਵੇ ਸਭਨਾਂ ਦੇ ਘਰਾਂ ਪਰਿਵਾਰਾਂ ਵਿੱਚ। ਸਤਿ ਸ੍ਰੀ ਅਕਾਲ ਜੀ। ਸੋ ਆਓ ਇੱਕ ਤੁਹਾਨੂੰ ਹੋਰ ਮਿਲਾਉਣੇ ਆ ਭਾਈ ਸਾਹਿਬ ਨੂੰ।
ਇੱਕ ਭਾਈ ਸਾਹਿਬ ਹੋਰ ਮਿਲਾਉਣੇ ਆ ਤੁਹਾਨੂੰ, ਇੱਧਰ ਵੀ ਆ ਰਹੇ ਨੇ, ਦੇਖੋ। ਹਾਂਜੀ ਭਾਈ ਸਾਹਿਬ, ਅੱਜ ਕਿਵੇਂ ਲੱਗ ਰਿਹਾ ਮੀਂਹ ਪਿਆ ਬਠਿੰਡੇ ਦੇ ਵਿੱਚ?
ਅੱਜ ਮੀਂਹ ਪਿਆ ਬਠਿੰਡੇ 'ਚ, ਬਹੁਤ ਵਧੀਆ ਲੱਗ ਰਿਹਾ। ਸਵੇਰੇ ਸਵੇਰੇ ਰੱਬ ਨੇ ਮਿਹਰ ਕੀਤੀ ਤੇ ਗਰਮੀ 'ਚ ਥੋੜੀ ਬਹੁਤ ਰਾਹਤ ਪਾਈ ਹੈ ਹੁਣ। ਬਾਕੀ ਅੱਗੇ ਦੇਖਦੇ ਹਾਂ ਕੀ ਬਣਦਾ।
ਠੀਕ ਹੈ ਜੀ, ਆਓ ਅੱਗੇ ਦੇਖੀਏ ਮੀਂਹ ਪੈਂਦਾ। ਅੱਗੇ ਮੀਂਹ ਬੜਾ ਜੀ। ਉਹ ਬੱਚੇ ਖੜੇ ਨੇ ਸਾਰਿਆਂ ਦੀ, ਦੇਖੋ ਗਲੀਆਂ ਭਰ ਚੁੱਕੀਆਂ ਨੇ ਬਠਿੰਡਾ ਦੀਆਂ। ਬਠਿੰਡਾ ਦੇ ਧੋਬੀ ਨਗਰ, ਧੋਬੀ ਆਣਾ ਨਗਰ ਦੀਆਂ ਇਹ ਤਸਵੀਰਾਂ ਹੈ। ਬੜੀ ਰਾਹਤ ਮਿਲੀ ਹੈ। ਇਹ ਬਰੇਤੀ ਦੇ ਵਿੱਚ ਖੇਡ ਰਿਹਾ ਹੈ, ਕਿਆ ਬਾਤ ਹੈ। ਇਹ ਵੀ ਗਰਮੀ ਤੋਂ ਬਹੁਤ ਵਿਚਾਰੇ ਦੁਖੀ ਸੀ ਜੀਵ।
ਹੁਣ ਨੱਕ ਲਕੋ।
ਇਨਸਾਨ ਤਾਂ ਫਿਰ ਵੀ ਅੰਦਰ ਵੜ ਕੇ ਜਾਂ ਪੱਖਿਆਂ ਥੱਲੇ ਜਾਂ ਏਸੀਆਂ ਥੱਲੇ ਜਾਂ ਕੂਲਰਾਂ ਥੱਲੇ ਬਹਿ ਜਾਂਦੇ ਸੀ, ਪਰ ਇਹਨਾਂ ਨੂੰ ਵੀ ਬਹੁਤ ਅੱਜ ਰਾਹਤ ਮਿਲੀ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਲਿਖਿਆ ਹੈ, ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।